ਸਾਡੇ ਮੁੰਡੇ ਨੇ ਕੋਡ ਮੈਰਿਜ ਕਰਾਈ ਆ ਤੇ ਸਾਨੂੰ ਇਹ ਤੁਮ ਕਹਿਣਾ ਦਿੰਦੇ ਹੈ ਕਿ ਜਿੱਥੇ ਜੀ ਕਰਦਾ ਤੁਮ ਕਹਿਣਾ ਦਿੰਦੇਗੇ ਮੈਂ ਪਹਿਲਾਂ 1.5 ਸਾਲ ਪਹਿਲਾਂ ਆਪਣੀ ਕੋਡ ਮੈਰਿਜ ਕਰਵਾਈ ਸੀ ਤੇ ਉਸ ਦੇ ਰੰਜਿਸ਼ ਰੰਜਿਸ਼ ਦੇ ਵਿੱਚ ਮੇਰੇ ਫੈਮਲੀ ਨੂੰ ਪਰਿਵਾਰ ਨੂੰ ਫਿਰਪਤੀਜਾਂ ਨੂੰ ਤੇ ਸਾਰੇ ਪਰਿਵਾਰ ਨੂੰ ਤੰਗ ਕਰਦੇ ਸੀ ਤੇ ਜਿੱਥੇ ਰਾਹ ਚੋਂਦੇ ਜਾਂਦੇ ਜਦੋਂ ਮੇਰੀ ਵਾਈਫ ਜੀ ਉਹਨਾਂ ਦੀ ਪਰਿਵਾਰ ਅੱਛਾ ਜੀ ਤੇ ਉਹਨਾਂ ਦੇ ਪਰਿਵਾਰ ਜਿਹੜਾ ਸੀ ਮੇਰੇ ਚਾਚੇ ਤਾਏ ਦੇ ਬੇਟਿਆਂ ਨੂੰ ਭਤੀਜਿਆਂ ਨੂੰ ਰਾਹ ਚੋਂਦਾ ਜਾਂਦੇ ਜਿੱਥੇ ਮਲਟੀਪੁਟ ਦਿੰਦੇ ਸੀ ਸਟਾਂ ਲਾ ਦਿੰਦੇ ਸੀ ਇਹ ਰਾਤ ਕਰੀਬ ਕੋਈ 1 ਜਾਂ 2 ਵਜੇ ਦੇ ਜਾ ਕੇ ਘਰ ਜਾ ਕੇ ਉਹਨਾਂ ਦੇ ਜਿਹੜੀ ਐਂਟੀ ਪਾਰਟੀ ਆ ਬੱਚੇ ਦੇ ਮਾਪਿਓ ਦੇ ਉਹਨਾਂ ਦੇ ਗੱਲ ਪਏ ਨੇ ਤੇ ਜਿਸ ਵਿੱਚ ਜਿਹੜੀ ਸਕੇਟ ਹੈ ਜਿਹੜੀ ਉਹ ਬੱਚੇ ਦੇ ਸਿਰ ਵਿੱਚ ਵੱਜ ਗਈ ਆ ਰਾਤੀ ਇਹ ਝਗੜਾ ਇਹ ਆਪਣਾ ਜਦੋਂ ਕੁੱਟ ਮਾਰ ਰਾ ਕੀਤੀ ਬਹੁਤ ਰੈਟੇ ਚਲਾਏ ਆ ਸਾਡੇ ਬੱਚੇ ਦੇ ਛੋਟੇ ਜਿਹਨੂੰ ਸਾਡੇ ਛੱਟ ਲੱਗ ਗਈ ਦਾਤ ਨਾਲ 1.5 ਵਜੇ ਆਪਣਾ ਕੁਝ ਬਾਹਰੋਂ ਮੁੰਡੇ ਸੱਦੇ ਕੋਈ 25-30 ਮੁੰਡੇ ਸੀ ਤੇ ਜਿੰਨਾਂ ਰਾਸਤੇ ਪੇ ਇਹਨਾਂ ਦੇ ਘਰ ਜਾ ਕੇ ਇੱਟਾ ਰੋੜੇ ਚਲਾਏ ਦਾਤਰ ਕੇ ਪੰਨਾ ਲੈ ਕੇ ਘਰ ਗਏ ਇਹ ਇਹਨਾਂ ਦਾ ਕੁੜੀ ਮੁੰਡੇ ਦਾ ਸੀ ਕੋਈ ਆ ਪਿਛੇ ਇਹਨਾਂ ਦੇ ਇੱਕ ਕੋਟ ਮੈਰਿਜ ਕਰਵਾਈ ਸੀ ਉਹਦੇ ਰਿਲੇਟਡ ਨੰਬਰ ਤੁਮਾਂ ਪਰਵਾਰਾਂ ਦੇ ਵਿੱਚ ਤੁਮਾਂ ਦੀ ਬਾਜੀ ਆ ਜੀ ਉਹਦੇ ਲੈਟਰ ਲੈ ਕੋਰ ਮੇਰਾ ਕੀ ਗੱਲਬਾਤ ਹੋਈ ਜੀ ਗੱਲਬਾਤ ਸਾਡੇ ਮੁੰਡੇ ਨੇ ਕੋਟ ਮੈਰਿਜ ਕਰਾਈ ਆ ਤੇ ਸਾਨੂੰ ਇਹ ਤੁਮ ਕੈਮਰਾ ਦਿੰਦੇਗੇ ਜਿੱਥੇ ਜੀ ਕਰਦਾ ਤੁਮ ਕੈਮਰਾ ਦਿੰਦੇਗੇ ਬੜੀ ਸੜਨਾ ਕਰਨ ਡਿਆ ਬਹੁਤ ਬੇਅਵਤੀ ਸੜਨਾ ਕਰਨ ਡਿਆ ਹੈਗੇ ਤੇ ਕਹਿ ਨਹੀਂ ਸਕਦੇ ਆਪਾਂ ਤਾਂ ਸਾਨੂੰ ਇਨਸਾਫ ਦਾ ਤੁਹਾਨੂੰ ਚਾਹੀਦਾ ਵਾ ਕਿ ਮੈਂ ਤੇਰਾ ਹੋ ਗਿਆ ਤੁਹਾਡੇ ਹੁੰਦੇ ਨੇ ਕੋਰ ਮੇਰੇ 1.5 ਸਾਲ 1.5 ਸਾਲ ਹੋ ਗਿਆ 1.5 ਸਾਲ ਤੋਂ ਲਗਾਤਾਰ ਸੰਘਰਸ਼ ਹਾਂਜੀ ਲਗਾਤਾਰ ਹਾਂਜੀ ਜਿੱਥੇ ਜੀ ਕਰਦਾ ਸਾਡੇ ਬੱਚਾ ਸਾਡੇ ਰੁਕੇ ਰਲਿੰਦੇ ਆ ਸਾਨੂੰ ਸਾਬੀਆਂ ਨੂੰ ਚਾਹੀਦੀ ਆ ਜੋ ਰਾਤੀ ਕੀ ਹੋਇਆ ਰਾਤੀ ਇਹ ਝਗੜਾ ਵੀ ਆਪਣਾ ਜਦੋਂ ਕੋਟ ਬਾਰਾ ਕੀਤੀ ਬਹੁਤ ਰੈਟੇ ਚਲਾਏ ਆ ਸਾਡੇ ਬੱਚੇ ਦੇ ਛੋਟੇ ਜਿਹੇ ਸਾਡੇ ਛੱਟ ਲੱਗ ਗਈ ਹੈਗੀ ਤੇ ਬਹੁਤ ਵਿਚਾਰਾ ਇਹ ਸੀਰੀਅਸ ਹੈਗਾ ਮੰਗ ਕੀ ਕਰਦੇ ਹਾਂ ਹਾਂਜੀ ਮੰਗ ਕੀ ਕਰਦੇ ਮੰਗ ਹੀ ਉਹ ਕਰਦੇ ਮੈਨੂੰ ਨਸਾਬਾ ਨੂੰ ਮਿਲਣਾ ਚਾਹੀਦਾ ਸਾਡੀ ਮੰਗੇ ਹੋਈ ਆ ਜੀ ਜੀ ਹਰ ਹਾਲ ਵਾਲੇ ਮੇਕੀ ਜੀ ਮੇਰਾ ਨਾਮ ਜੀ ਕੁਲਦੀਪ ਸਿੰਘ ਰੋਸ਼ੀ ਪਿੰਡ ਲੱਡੜ ਤੋਂ ਆ ਜੀ ਤੇ ਮੇਰਾ ਜੋ ਮੈਟਰ ਹੈਗਾ ਸੀ ਮੈਂ ਪਹਿਲਾਂ 1.5 ਸਾਲ ਪਹਿਲਾਂ ਆਪਣੀ ਕੋਟ ਮੈਰਿਜ ਕਰਵਾਈ ਸੀ ਤੇ ਉਸ ਦੇ ਰੰਜਿਸ਼ ਰੰਜਿਸ਼ ਦੇ ਵਿੱਚ ਮੇਰੇ ਫੈਮਲੀ ਨੂੰ ਪਰਿਵਾਰ ਨੂੰ ਫਿਰ ਭਤੀਜਿਆਂ ਨੂੰ ਤੇ ਸਾਰੇ ਪਰਿਵਾਰ ਨੂੰ ਤੰਗ ਕਰਦੇ ਸੀ ਤੇ ਜਿੱਥੇ ਰਾਹ ਚੋਂਦੇ ਜਾਂਦੇ ਜਦੋਂ ਮੇਰੀ ਵਾਈਫ ਜੀ ਉਹਨਾਂ ਦੀ ਪਰਿਵਾਰ अच्छा जी ਤੇ ਉਹਨਾਂ ਦੇ ਪਰਿਵਾਰ ਜਿਹੜਾ ਸੀ ਮੇਰੇ ਚਾਚੇ ਤਾਇਆ ਦੇ ਬੇਟਿਆਂ ਨੂੰ ਭਤੀਜਿਆਂ ਨੂੰ ਖਰਾਚ ਹੁੰਦੇ ਜਾਂਦੇ ਆ ਜਿੱਥੇ ਮਰਜ਼ੀ ਕੁੱਟ ਦਿੰਦੇ ਸੀ ਸਟਾਂ ਲਾ ਦਿੰਦੇ ਸੀ ਤੇ ਆਪਾਂ ਪਹਿਲਾਂ ਕੋਈ ਕਾਰਵਾਨ ਨਹੀਂ ਸੀ ਕੀਤੀ ਤੇ ਹੁਣ ਉਹਨਾਂ ਨੇ ਕੀ ਕੀਤਾ ਇੱਕ 21 ਤਰੀਕ ਨੂੰ ਪਹਿਲਾਂ ਸ਼ਾਮੀ 6 ਵਜੇ ਜਾ ਕੇ ਚਾਚਾ ਜੀ ਦੇ ਘਰ ਜਾ ਕੇ ਉਹਨਾਂ ਨੂੰ ਕੁੱਟ ਕੇ ਆਏ ਉਹ ਅੱਜ ਦੇ ਬੇਟਿਆਂ ਨੂੰ ਕੁੱਟ ਕੇ ਆਏ ਉਸ ਤੋਂ ਬਾਅਦ ਰਾਤ ਨਾਲ 1:30 ਵਜੇ ਆਪਣਾ ਕੁਝ ਬਾਹਰੋਂ ਮੁੰਡੇ ਸੱਦੇ ਕੋਈ 5 30 ਮੁੰਡੇ ਸੀ ਤੇ ਜਿੰਨਾਂ ਰਾਤ ਸੁੱਤੇ ਪਏ ਉਹਨਾਂ ਦੇ ਘਰ ਜਾ ਕੇ ਇੱਟਾ ਰੋੜੇ ਚਲਾਏ ਦਾਤਰ ਕੇ ਪੰਨਾ ਲੈ ਕੇ ਘਰ ਗਏ ਤੇ ਜਿੱਦੇ ਵਿੱਚ ਇੱਕ ਛੋਟਾ ਬੱਚਾ ਸਾਡਾ ਇਟ ਜਬ ਬਹੁਤ ਜਾਰੀ ਡੂੰਗੀ ਸੱਟ ਲੱਗ ਗਈ ਆ ਜੀ ਤੇ ਸਿਵਲ ਹਸਪਤਾਲ ਉਹਨਾਂ ਨੇ ਕਿਹਾ ਸੀ ਕਿ ਇਹਨਾਂ ਨੂੰ ਪ੍ਰਾਈਵੇਟ ਦਾਖਲ ਕਰਾ ਦਿਓ ਇਹਦੀ ਜਾਨ ਨੂੰ ਖਤਰਾ ਬਚੇ ਦਿਓ ਕਿੰਨੀ ਤਰੀਕ ਦਾ 21 ਤਰੀਕ 21 ਤਰੀਕ ਨੂੰ ਰਾਤ 1:30 ਵਜੇ ਦੀ ਗੱਲ ਹੈ ਰਾਤ 1:30 ਵਜੇ ਹੋਰ ਕਿਸੇ ਨੂੰ ਜ਼ਖਮੀ ਹੋਇਆ ਅ ਹੋਰ ਇੱਕ ਹੈ ਗਈ ਸੀ ਉਹਦੇ ਆਪਾਂ ਮੈਡੀਕਲ ਰਿਪੋਰਟ ਨਹੀਂ ਕਰਵਾਈ ਤੇ ਪੈਰ ਤੇ ਇਟ ਇਟ ਵੱਜੀ ਸੀ ਜੇ ਤੋ ਹਮਲਾ ਕੀਤਾ ਘਰ ਕੌਣ ਕੌਣ ਸੀ ਚਾਚਾ ਜੀ ਹੀ ਰਾਤ ਦੀ ਗੱਲ ਕੇ ਜਾਂ ਅੱਜ ਦੇੰਦੀ ਜੜੀ ਜੇ ਦੋ ਰਾਤ ਦਾ ਰਾਤ ਦੀ ਮੇਰੇ ਤਾਇਆ ਜੀ ਦਾ ਬੇਟਾ ਸੀ ਉਹਨਾਂ ਦੇ ਬੱਚੇ ਸੀ ਤੇ ਉਹਨਾਂ ਦੀ ਮਿਸ ਜੀ ਤੇ ਸਾਡੀ ਜਿਹੜੀ ਭੈਣ ਸੀ ਉਹ ਵੀ ਆਈ ਸੀ ਛੋਟਾ ਬੱਚਾ ਸੀ ਤੇ ਸੁੱਤੇ ਪਏ ਸੀ ਸੁੱਤੇ ਪਏ ਉਹਨਾਂ ਨੇ ਜਦੋਂ ਵੇਖਿਆ ਕਿ ਸਾਰੇ ਸੌਂ ਗਏ ਆ ਇਹਨਾਂ ਨੇ ਉੱਪਰ ਕੋਠੇ ਤੇ ਆਪਣੇ ਸਾਹਮਣੇ ਲਾਗੇ ਜਾ ਕੇ ਤੇ ਇੱਕ ਕੋਠਿਆਂ ਦੇ ਉੱਤੇ ਚੜ ਕੇ ਲਾਗੇ ਇਹਨਾਂ ਨੇ ਉਹ ਹਮਲਾ ਬੋਲਤਾ ਉਹਨਾਂ ਦੇ ਸੁੱਤੇ ਪਿਆਵਾਂ ਦੇ ਇਹ ਵੀ 25 ਬੰਦੇ ਸੀ ਸਾਰੇ ਹਾਂਜੀ ਪੁਲਿਸ ਨੂੰ ਕੰਪਲੀਟ ਹਾਂਜੀ ਪੁਲਿਸ ਨੂੰ ਕੰਪਲੀਟ ਕਰ ਦਿੱਤੀ ਹੈ ਜੀ ਤੇ ਐਸ ਐਚ ਓ ਕਰਮ ਸਿੰਘ ਜੀ ਸਾਨੂੰ ਵਿਸ਼ਵਾਸ ਦਿਵਾਇਆ ਹੈ ਕਿ ਆਪਾਂ ਉਹਨਾਂ ਦੇ ਬੰਦੀ ਕਾਨੂੰਨ ਨੂੰ ਕਾਰਵਾਈ ਕੀਤੀ ਜਾਊਗੀ ਉਹਨਾਂ ਦੇ ਅਗਰ ਨਾ ਮੈਟਰ ਆਲੇ ਤਾਂ ਮੈਟਰ ਅਸਟਾ ਪੀਗਾ ਅਗਲਾ ਆਪਾਂ ਨੂੰ ਜੀ ਤਰਨਿਆਂ ਲਾਵਾਂਗੇ ਜੀ ਮਜਬੂਰ ਹੇ ਸੋ ਨਿਰਬੈ ਸੁਭਾਗ ਮਾਨਕੀ ਮਹਾਰਾਜ ਕੀ ਜੈ ਵਾਲਮੀਕੀ ਸ਼ਕਤੀ ਹਮਾਰ ਹੈ ਵਾਲਮੀਕੀ ਸ਼ਕਤੀ ਹਮਾਰ ਹੈ ਵਾਲਮੀਕੀ ਸ਼ਕਤੀ ਹਮਾਰ ਹੈ ਜੋ ਬੋਲੇ ਸੋ ਨਿਰਬੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਸ੍ਰੀ ਸਿਡੀ 108 ਸਤਿਗੁਰੂ ਗਿਆਨनाथ ਮਹਾਰਾਜ ਕੀ ਜੈ ਅੱਜ ਜੋ ਮਜੀਠੇ ਥਾਣੇ ਵਿੱਚ ਪਿੰਡ ਲੁੱਦੜ ਵਿੱਚ ਜੋ ਰਾਤ 1 2 ਦੇ ਵਿੱਚ ਕਰੀਬ ਵਿੱਚ ਝਗੜਾ ਹੋਇਆ ਸੀ ਰਾਤ ਛੋਟੇ ਬੱਚੇ ਦੇ ਜਿਹੜੀ ਸਿਰ ਵਿੱਚ ਇੱਟ ਮਾਰ ਕੇ ਜੋ ਬੱਚਾ ਸਿਰੀ ਸਿਆ ਅੱਜ ਉਹਦੇ ਮੈਟਰ ਵਿੱਚ ਅਸੀਂ ਮਜੀਠੇ ਥਾਣੇ ਮਾਨਜੋਗਸਰ ਤੋਂ ਸਾਹਮਣੂ ਮਿਲੇ ਆ ਸਰਦਾਰ ਕਰਨਪਾਲਜੀਤ ਸਿੰਘ ਦੀ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਬਾਬਾ ਜੀ ਅਸੀਂ ਹੁਣੇ ਜਿਹੜੇ ਬੰਦੇ ਉਹਨਾਂ ਨੂੰ ਲਿਆ ਕੇ ਅੰਦਰ ਸੌਂਦਦੇ ਆ ਤੇ ਜੋ ਬੰਦੀ ਕਾਰਵਾਈ ਕਾਨੂੰਨੀ ਉਹਨਾਂ ਦੇ ਕੀਤੀ ਜਾਊਗੀ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਝਗੜਾ ਕੀ ਕਰ ਕਿੱਥੇ ਹੋਇਆ ਤੇ ਕਿੰਨੀ ਉੱਚੇ ਤੋਂ ਹੋਇਆ ਇਹ ਰਾਤ ਕਰੀਬ ਕੋਈ 1 ਜਾਂ 2 ਵਜੇ ਦੇ ਜਾ ਕੇ ਘਰ ਜਾ ਕੇ ਉਹਨਾਂ ਦੇ ਜਿਹੜੀ ਐਂਟੀ ਪਾਰਟੀ ਆ ਬੱਚੇ ਦੇ ਮਾਂ ਪਿਓ ਦੇ ਉਹਨਾਂ ਦੇ ਗੱਲ ਪਏ ਨੇ ਤੇ ਜਿਸ ਵਿੱਚ ਜਿਹੜੀ ਏਟ ਹੈ ਜਿਹੜੀ ਉਹ ਬੱਚੇ ਦੇ ਸਿਰ ਵਿੱਚ ਵੱਜ ਗਈ ਆ ਤੇ ਜਿਹੜਾ ਬੱਚਾ ਹਸਪੀਟਲ ਆ ਲੈਣੇ ਜਿਹੜਾ ਸਰਕਾਰੀ ਸ਼ਿਵਲ ਆ ਲੈਣੇ ਜਵਾਬ ਦਿੱਤਾ ਹੈ ਕਿ ਇਹਨੂੰ ਕਿਸੇ ਪ੍ਰਾਈਵੇਟ ਹਸਪਤਾਲ ਵਿੱਚ ਲੈ ਜਾਓ ਤੇ ਹੁਣ ਜਿਹੜਾ ਬੱਚੇ ਨੂੰ ਆਪਣਾ ਅਮਨਦੀਪਾ ਹਸਪੀਟਲ ਵਿੱਚ ਜਿਹੜਾ ਕੰਟਰੋਲ ਮੇਂ ਥਾਣੇ ਦੇ ਨਾਲ ਆ ਉੱਥੇ ਐਡਮਿਟ ਕਰਾਉਣ ਲੱਗਿਆ ਬੱਚੇ ਦੀ ਇਸ ਤਰ੍ਹਾਂ ਦੀ ਹਾਲਤ ਹੈ ਬੱਚਾ ਛਿੜੇ ਸੀ ਜੀ ਉਹ ਡਾਕਟਰਾਂ ਤੋਂ ਦੱਸਣ ਦਾ ਕਹਿਣਾ ਕਿ ਬੱਚਾ ਜਾਦਾ ਸ਼ੀਰਿਸ ਆ ਕਿੰਨੇ ਬੰਦਿਆਂ ਨੇ ਕੀ ਸਿਰ ਤੇ ਕੀ ਵੱਜਿਆ ਜੀ ਸਿਰ ਚਿੱਟ ਵੱਜੀ ਆ ਜੀ ਕਿੰਨੇ ਬੰਦਿਆਂ ਬੰਦਿਆਂ ਕੋਈ ਤਕਰੀਬ 8 ਆ ਕੇ 10 ਜਾਣਿਆਂ ਦਾ ਨਾਲ ਜਿਹੜਾ ਪਰਿਵਾਰ ਨੇ ਲਿਖਾਇਆ ਹੋਇਆ ਜੀ ਸਰ ਕੋਣ ਨੇ ਉਹ ਨਾਲ ਜੀ ਬੰਦਿਆਂ ਦਾ ਚਲੋ ਝਗੜਾ ਦਾ ਮੈਟਰ ਕੀ ਸੀ ਝਗੜੇ ਦਾ ਤਾਂ ਹਲੇ ਮੈਨੂੰ ਪਤਾ ਨਹੀਂ ਇਹ ਪੂਰਾ ਜੀ ਸਰ ਕੋਈ ਕੰਪਲੇਂਟ ਆਈ ਹੈ ਕੀ ਮੈਟਰ ਦੀ ਆ ਜੀ ਇਹ ਕੰਪਲੇਂਟ ਪਿੰਡ ਲੁਧਰ ਤੋਂ ਮਸੂਲ ਹੋਈ ਆ ਜਿਹਦੇ ਵਿੱਚ ਮੇਜਰ ਸਿੰਘ ਨੂੰ ਮਾਰ ਕਰਕੇ ਇਹਦੀ ਜੋ ਬੰਦੀ ਕਾਰਵਾਈ ਆ ਉਹ ਕੀਤੀ ਜਾ ਰਹੀ ਆ ਸਰੇ ਝਗੜਾ ਦਾ ਕੋਈ ਪਤਾ ਲੱਗੇ ਕਾਰਨ ਕੀ ਇਹ ਇਹਨਾਂ ਦਾ ਕੁੜੀ ਮੁੰਡੇ ਦਾ ਸੀ ਕੋਈ ਪਿਛੇ ਇਹਨਾਂ ਦੇ ਇੱਕ ਕੋਰਡ ਮੈਰੇਜ ਕਰਵਾਈ ਸੀ ਉਹਦੇ ਰਿਲੇਟਡ ਇਹਨਾਂ ਦੋ ਪਰਿਵਾਰਾਂ ਦੇ ਵਿੱਚ ਹੁੰਦਕ ਬਾਜੀ ਆ ਜੀ ਉਹਦੇ ਰਿਲੇਟਡ ਹੀ ਹੈ ਪਰਵਾਹ ਵਿੱਚ ਠੀਕ ਹੈ ਜੀ ਪਰਵਾਹ ਵਿੱਚ ਮਿਲੇਗਾ ਬਿਲਕੁਲ ਮਿਲੇਗਾ